ਤਾਂ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਲਾਸਾਨੀ ਸ਼ਹਾਦਤ ਨੂੰ ਪ੍ਰਣਾਮ ਕੀਤਾ ਜਾ ਰਿਹਾ ਹੈ, ਸਿਜਦਾ ਕੀਤਾ ਜਾ ਰਿਹਾ ਹੈ। ਲੱਖਾਂ ਦੀ ਤਦਾਦ ਦੇ ਵਿੱਚ ਸੰਗਤ ਸ਼ਰਧਾਲੂ ਅੱਜ ਇੱਥੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਪਹੁੰਚੇ ਹੋਏ ਨੇ ਔਰ ਅਸੀਂ ਵੀ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜਿੱਥੇ ਨੀਹਾਂ ਦੇ ਵਿੱਚ ਚਿਣੇ ਗਏ ਸੀ, ਉਸ ਗੁਰਦੁਆਰਾ ਸਾਹਿਬ ਦੇ ਵਿੱਚ ਅਸੀਂ ਮੌਜੂਦ ਹਾਂ, ਖੜੇ ਹਾਂ। ਲੱਖਾਂ ਦੀ ਤਦਾਦ ਦੇ ਵਿੱਚ ਅੱਜ ਸੰਗਤ ਇੱਥੇ ਪਹੁੰਚੀ ਹੋਈ ਹੈ, ਨਤਮਸਤਕ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ, ਜਿੱਧਰ ਵੀ ਧਿਆਨ, ਜਿੱਧਰ ਵੀ ਕੈਮਰੇ ਦੀ ਨਿਗਾਹ ਜਾਂਦੀ ਹੈ, ਤੁਹਾਨੂੰ ਸੰਗਤ ਹੀ, ਲੋਕ ਹੀ ਦਿਖਾਈ ਦੇਣਗੇ ਜਿਹੜੇ ਇੱਥੇ ਆਏ ਨੇ ਔਰ ਇਸ ਸ਼ਹਾਦਤ ਨੂੰ ਸਿਜਦਾ ਕਰ ਰਹੇ ਨੇ, ਕਿਉਂਕਿ ਇਹ ਜਿਹੜੀ ਸ਼ਹਾਦਤ ਵਿਲੱਖਣ ਸ਼ਹਾਦਤ ਹੋਈ ਹੈ। ਸੱਤ ਸਾਲ ਤੇ ਨੌਂ ਸਾਲ ਦੀਆਂ ਨਿੱਕੀਆਂ ਜਿੰਦਾਂ ਨੂੰ ਜਿੰਦਾ ਨੀਹਾਂ ਦੇ ਵਿੱਚ ਚਿਣ ਦਿੱਤਾ ਗਿਆ ਸੀਗਾ। ਸੂਬੇ ਨੇ ਜੋ ਹੁਕਮ ਦਿੱਤਾ ਔਰ ਉਸ ਤੋਂ ਬਾਅਦ ਨੀਹਾਂ ਦੇ ਵਿੱਚ ਚਿਣਿਆ ਗਿਆ, ਸਜ਼ਾ ਦਿੱਤੀ ਗਈ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ। ਇਹ ਗੁਰਦੁਆਰਾ ਸਾਹਿਬ ਤੁਸੀਂ ਦੇਖ ਸਕਦੇ ਹੋ, ਇੱਥੇ ਹੀ ਨੀਹਾਂ ਦੇ ਵਿੱਚ ਚਿਣਿਆ ਗਿਆ ਸੀ। ਉਹ ਥੱਲੇ ਕੰਧ ਹੈ ਔਰ ਉਦਾਂ ਹੀ ਅੱਜ ਉਹ ਸੰਭਾਲ ਕੇ ਰੱਖੀ ਹੋਈ ਹੈ ਉਹ ਜਗ੍ਹਾ ਜਿੱਥੇ ਬਾਬਾ ਜੀ ਨੂੰ, ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੂੰ, ਨਿੱਕੀਆਂ ਜਿੰਦਾਂ ਨੂੰ ਨੀਹਾਂ ਦੇ ਵਿੱਚ ਜਿੰਦਾ ਚਿਣਿਆ ਗਿਆ ਸੀ। ਹਾਲਾਂਕਿ ਉਸ ਤੋਂ ਬਾਅਦ ਨੀਹਾਂ ਵੀ ਢਹਿ ਗਈਆਂ, ਪਰ ਉਸ ਤੋਂ ਬਾਅਦ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੀ ਸਾਹ ਨਲੀ ਨੂੰ ਕੱਟਿਆ ਗਿਆ ਤੇ ਫਿਰ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਤਾਂ ਐਸੀ ਸ਼ਹਾਦਤ ਨੂੰ ਅੱਜ ਸਿਜਦਾ ਕਰਨ ਦੇ ਵਾਸਤੇ ਲੋਕ ਪਹੁੰਚੇ ਹੋਏ ਨੇ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਫਤਿਹਗੜ੍ਹ ਸਾਹਿਬ ਦੀਆਂ ਤਸਵੀਰਾਂ ਨੇ, ਜਿੱਥੇ ਇਹ ਦੇਖੋ ਜਿੱਧਰ ਵੀ ਤੁਹਾਨੂੰ ਦਿਖਾਈ ਦੇਵੇਗਾ ਸਾਰੇ ਪਾਸੇ ਲੋਕ, ਸੰਗਤ ਅਰਦਾਸ ਬੇਨਤੀ ਵੀ ਕਰਨ ਆਉਂਦੀ ਹੈ, ਜੋਦੜੀ ਕਰਨ ਆਉਂਦੀ ਹੈ ਔਰ ਲਸਾਨੀ ਸ਼ਹਾਦਤ ਨੂੰ ਸਿਜਦਾ ਕਰਨ ਦੇ ਵਾਸਤੇ ਇੱਥੇ ਪਹੁੰਚਦੇ ਨੇ। ਤਸਵੀਰਾਂ ਅਸੀਂ ਤੁਹਾਨੂੰ ਲਗਾਤਾਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤਸਵੀਰਾਂ ਦਿਖਾ ਰਹੇ ਹਾਂ ਫਤਿਹਗੜ੍ਹ ਸਾਹਿਬ ਤੋਂ, ਗੁਰਦੁਆਰਾ ਸਾਹਿਬ, ਜਿੱਥੇ ਛੋਟੇ ਛੋਟੇ ਲਾਲਾਂ ਨੂੰ, ਗੁਰੂ ਗੋਬਿੰਦ ਸਿੰਘ ਦੇ ਛੋਟੇ ਲਾਲਾਂ ਨੂੰ ਨੀਹਾਂ ਦੇ ਵਿੱਚ ਚਿਣਿਆ ਗਿਆ। ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੂੰ ਇੱਧਰ ਠੰਡੇ ਬੁਰਜ ਦੇ ਵਿੱਚ ਕੈਦ ਦੇ ਵਿੱਚ ਲਿਆ ਕੇ ਰੱਖਿਆ। ਕਚਹਿਰੀ ਚੱਲਦੀ ਰਹੀ, ਕਚਹਿਰੀ ਦੇ ਵਿੱਚ ਸੁਣਵਾਈ ਹੋਈ, ਤਿੰਨ ਦਿਨ ਕਚਹਿਰੀ ਚੱਲੀ ਤੇ ਉਸ ਤੋਂ ਬਾਅਦ ਸਜ਼ਾ ਸੁਣਾ ਦਿੱਤੀ ਗਈ ਕਿ ਇਹਨਾਂ ਨੂੰ ਜਿੰਦਾ ਨੀਹਾਂ ਦੇ ਵਿੱਚ ਚਿਣ ਦਿੱਤਾ ਜਾਵੇ। ਤਾਂ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚੇ ਹੋਏ ਨੇ। ਤਸਵੀਰਾਂ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇੱਧਰ ਪੂਰੀਆਂ ਲਾਈਨਾਂ ਲੱਗੀਆਂ ਹੋਈਆਂ ਨੇ, ਹੱਥ ਜੋੜੇ ਹੋਏ ਨੇ, ਅਰਦਾਸ ਬੇਨਤੀ ਕੀਤੀ ਜਾ ਰਹੀ ਹੈ ਔਰ ਬਹੁਤ ਸਾਰੇ ਲੋਕ ਅਸੀਂ ਦੇਖੇ ਕਿ ਅੱਖਾਂ ਵੀ ਨਮ ਨੇ। ਜਦੋਂ ਜਾਪ ਕਰਦੇ ਨੇ, ਵਾਹਿਗੁਰੂ ਦਾ ਕੀਰਤਨ ਸੁਣਦੇ ਨੇ, ਤਾਂ ਉਹ ਯਾਦ ਆਉਂਦਾ ਹੈ, ਉਹ ਤਸੀਹੇ ਯਾਦ ਆਉਂਦੇ ਨੇ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਕਿਵੇਂ ਤਸੀਹੇ ਦਿੱਤੇ ਗਏ। ਮਾਤਾ ਗੁਜਰ ਕੌਰ ਜੀ ਨੂੰ ਜਦੋਂ ਠੰਡੇ ਬੁਰਜ ਦੇ ਵਿੱਚ ਰੱਖਿਆ ਗਿਆ ਤਾਂ ਉਹਨਾਂ ਤੇ ਉਸ ਸਮੇਂ ਕੀ ਬੀਤੀ ਹੋਵੇਗੀ, ਕਿਵੇਂ ਉਹਨਾਂ ਨੂੰ ਤਸੀਹੇ ਦਿੱਤੇ ਗਏ, ਹੱਥਾਂ ਦੀਆਂ ਗੰਢਾਂ ਨੂੰ ਪਟਾਕੇ ਬੰਨ੍ਹ ਦਿੱਤੇ ਗਏ, ਗੋਡੇ ਜਿਹੜੇ ਆ ਉਹ ਮੂਹਰਿਓਂ ਗੋਡੇ ਛਿੱਲ ਦਿੱਤੇ ਗਏ, ਕਿਉਂਕਿ ਕੰਧ ਖੜੀ ਕਰਨ ਦੇ ਵਿੱਚ ਗੋਡੇ ਰੁਕਾਵਟ ਪੈਦਾ ਕਰਦੇ ਸੀ, ਤਾਂ ਉਹ ਗੋਡੇ ਤੱਕ ਛਿੱਲ ਦਿੱਤੇ ਗਏ। ਤੇ ਉਸ ਤੋਂ ਬਾਅਦ ਜਦੋਂ ਨੀਹਾਂ ਦੇ ਵਿੱਚ ਚਿਣਿਆ ਗਿਆ ਤਾਂ ਕੰਧਾਂ ਜਿਹੜੀਆਂ ਉਹ ਡਿੱਗ ਪਈਆਂ, ਉਦੋਂ ਸਾਹ ਚੱਲਦੇ ਸੀ। ਤਾਂ ਉਦੋਂ ਫਿਰ ਕੀ ਕੀਤਾ ਗਿਆ ਕਿ ਸੁੱਚੇ ਨੰਦ ਹੁਣਾਂ ਕਿਹਾ ਕਿ ਇਹਨਾਂ ਦੀ ਸਾਹ ਨਲੀ ਜਿਹੜੀ ਹੈ ਉਹ ਕੱਟ ਦਿੱਤੀ ਜਾਵੇ। ਤਾਂ ਸਾਢੇ ਬਾਰਾਂ ਮਿੰਟ, ਇਤਿਹਾਸਕਾਰ ਲਿਖਦੇ ਨੇ ਕਿ ਸਾਢੇ ਬਾਰਾਂ ਮਿੰਟ ਉਸ ਸਾਹ ਨਲੀ ਨੂੰ ਕੱਟਣ ਦੇ ਵਾਸਤੇ ਲਾਏ, ਯਾਨੀ ਕਿ ਇੰਜ ਤੜਫਾ ਤੜਫਾ ਕੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ। ਤਾਂ ਅੱਜ ਉਹਨਾਂ ਦੀ ਕੌਮ ਦੇ ਵਾਰਸ ਇੱਥੇ ਪਹੁੰਚੇ ਹੋਏ ਨੇ। ਤਸਵੀਰਾਂ ਤੁਹਾਡੇ ਨਾਲ ਦਿਖਾ ਰਹੇ ਹਾਂ। ਗੁਰਦੁਆਰਾ ਸਾਹਿਬ ਦੇ ਵਿੱਚ ਕੀਰਤਨ ਚੱਲ ਰਿਹਾ ਹੈ। ਕੱਲ ਸ਼ਹੀਦੀ ਦਿਹਾੜਾ ਹੈ, ਕੱਲ ਨਗਰ ਕੀਰਤਨ ਵੀ ਇੱਥੋਂ ਸਜਾਇਆ ਜਾਣਾ ਹੈ। ਸ਼ਹਾਦਤ ਨੂੰ ਪ੍ਰਣਾਮ, ਲਸਾਨੀ ਸ਼ਹਾਦਤ ਜਿਹਦਾ ਕੋਈ ਵੀ ਦੇਣ, ਸਭ ਤੋਂ ਛੋਟੇ ਸ਼ਹੀਦ ਹੋਏ ਨੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ। ਸੱਤ ਸਾਲ ਤੇ ਨੌਂ ਸਾਲ ਦੀ ਉਹਨਾਂ ਦੀ ਉਮਰ ਸੀ, ਜਿਨ੍ਹਾਂ ਨੂੰ ਤਸੀਹੇ ਦੇ ਕੇ, ਖਤਰਨਾਕ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ, ਪਰ ਮੁਖ ਦੇ ਵਿੱਚੋਂ ਸੀ ਤੱਕ ਜਿਹੜੀ ਹੈ ਉਹ ਨਹੀਂ ਕੀਤੀ ਸੀ ਛੋਟੇ ਸਾਹਿਬਜ਼ਾਦਿਆਂ ਨੇ ਔਰ ਨਾ ਹੀ ਮਾਤਾ ਗੁਜਰ ਕੌਰ ਜੀ ਨੇ। ਹੱਸਦੇ ਹੱਸਦੇ ਵਾਹਿਗੁਰੂ ਦਾ ਜਾਪ ਕਰਦੇ ਹੋਏ ਉਹ ਤਸੀਹੇ ਝੱਲੇ ਤੇ ਇਸ ਦੁਨੀਆ ਨੂੰ, ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਦਿੱਤਾ। ਹੱਸ ਹੱਸ ਕੇ ਲਾੜੀ ਮੌਤ ਵਿਆਹੀ, ਚਾਹੇ ਉਹ ਵੱਡੇ ਸਾਹਿਬਜ਼ਾਦੇ ਹੋਣ ਚਾਹੇ ਛੋਟੇ ਸਾਹਿਬਜ਼ਾਦੇ ਹੋਣ, ਹੱਸ ਕੇ ਲਾੜੀ ਮੌਤ ਵਿਆਹ ਕੇ ਇਸ ਦੁਨੀਆ ਤੋਂ ਗਏ ਨੇ। ਅੱਜ ਤਸਵੀਰ ਦਿਖਾ ਰਹੇ ਹਾਂ ਤੁਹਾਨੂੰ, ਉਹਨਾਂ ਦੀ ਕੌਮ ਦੇ ਵਾਰਸ ਇੱਥੇ ਪਹੁੰਚੇ ਹੋਏ ਨੇ, ਸਿਜਦਾ ਕਰ ਰਹੇ ਨੇ। ਹਰ ਸਿਰ ਝੁਕਦਾ ਇਸ ਬਲੀਦਾਨ ਦੇ ਅੱਗੇ, ਇਸ ਸ਼ਹਾਦਤ ਦੇ ਅੱਗੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲਗਾਤਾਰ, ਅੱਜ ਦੀ ਕਵਰੇਜ ਵੀ, ਕੱਲ ਦੀ ਕਵਰੇਜ ਵੀ, ਲਗਾਤਾਰ ਕੀਰਤਨ ਵੀ ਦਿਖਾਵਾਂਗੇ। ਆਪਣੇ ਇਤਿਹਾਸ ਨੂੰ ਨਾ ਭੁੱਲੋ, ਜਰੂਰ ਇਸ ਇੱਕ ਵਾਰ ਧਰਤੀ ਤੇ ਆਣ ਕੇ ਉਸ ਲਸਾਨੀ ਸ਼ਹਾਦਤ ਨੂੰ, ਉਸ ਬਲੀਦਾਨ ਨੂੰ ਸਿਜਦਾ ਕਰਨਾ ਚਾਹੀਦਾ ਹੈ। ਕੈਮਰਾਮੈਨ ਜਸਵਿੰਦਰ ਦੇ ਨਾਲ ਜਸਪਾਲ ਸਿੰਘ ਸੰਧੂ, ਫਤਿਹਗੜ੍ਹ ਸਾਹਿਬ।